ਇਹਦੇ ਵਿੱਚ ਬੜੀ ਦੇਰ ਤੋਂ ਮੰਦਿਰ ਬਣ ਰਿਹਾ ਸ਼੍ਰੀ ਰਾਮ ਜੀ ਦਾ, ਤੇ ਸਾਨੂੰ ਜ਼ਰੂਰ ਉਹਦੇ ਦਰਸ਼ਨ ਕਰਾਏ ਜਾਣ। ਅਸੀਂ ਲਗਭਗ ਜੀ ਪੱਚੀ ਮੈਂਬਰਾਂ ਦਾ ਜੱਥਾ ਹੈਗਾ, ਜਿਹੜਾ ਕਿ ਆਬੂ ਧਾਬੀ ਦੇ ਵਿੱਚ ਸਭ ਤੋਂ ਪਹਿਲੇ ਦਰਸ਼ਨ ਕਰਨ ਗਏ ਸ਼੍ਰੀ ਰਾਮ ਜੀ ਮੰਦਿਰ ਜੀ ਦੇ। ਯਾਤਰਾ ਸੱਤ ਤਰੀਕ ਨੂੰ ਵਾਪਿਸ amritsar ਵਾਪਸ ਆਏਗੀ। ਟੋਟਲ ਕੀ ਹੈ, ਪੰਜ ਦਿਨ ਦਾ ਮਤਲਬ ਹੈਗਾ ਟੂਰ, ਤੇ ਛੇਵੇਂ ਦਿਨ ਅਸੀਂ ਘਰ ਵਾਪਸ ਮਤਲਬ amritsar ਆਵਾਂਗੇ ਵਾਪਸ। ਅੱਜ ਜਿਹੜੀ ਯਾਤਰਾ ਦਾ ਆਯੋਜਨ ਕੀਤਾ ਗਿਆ ਜੀ ਸ਼੍ਰੀ ਗੋਬਿੰਦ ਯਾਤਰਾ ਸੇਵਾ ਸੰਘ ਵੱਲੋਂ, ਬੜੇ ਹੀ ਦੇਰ ਤੋਂ ਸਾਡੇ ਯਾਤਰੀਆਂ ਦੀ, ਸਾਡੇ ਮੈਂਬਰਸ ਦੀ ਡਿਮਾਂਡ ਸੀਗੀ, ਜਿਹੜੇ ਆਬੂ ਧਾਬੀ ਦੇ ਵਿੱਚ ਬੜੀ ਦੇਰ ਤੋਂ ਮੰਦਿਰ ਬਣ ਰਿਹਾ ਸ਼੍ਰੀ ਰਾਮ ਜੀ ਦਾ, ਤੇ ਸਾਨੂੰ ਜ਼ਰੂਰ ਉਹਦੇ ਦਰਸ਼ਨ ਕਰਾਏ ਜਾਣ। ਤੇ ਅੱਜ ਉਹਦੇ ਸੰਬੰਧ ਵਿੱਚ ਹੀ ਅੱਜ ਯਾਤਰਾ ਆਬੂ ਧਾਬੀ ਦੇਸ਼ ਦੇ ਵਿੱਚ ਜਿਹੜਾ ਪਹਿਲਾ ਮੁਸਲਿਮ ਕੰਟਰੀ ਦੇ ਵਿੱਚ ਮੰਦਿਰ ਬਣਿਆ ਸ਼੍ਰੀ ਰਾਮ ਜੀ ਦਾ, ਉਹ ਦੇਖਣ ਵਾਸਤੇ ਯਾਤਰਾ ਜਾ ਰਹੀ ਹੈ। ਅਸੀਂ ਲਗਭਗ ਜੀ ਪੱਚੀ ਮੈਂਬਰਾਂ ਦਾ ਜੱਥਾ ਹੈਗਾ, ਜਿਹੜਾ ਕਿ ਆਬੂ ਧਾਬੀ ਦੇ ਵਿੱਚ ਸਭ ਤੋਂ ਪਹਿਲੇ ਦਰਸ਼ਨ ਕਰਨ ਗਏ ਸ਼੍ਰੀ ਰਾਮ ਜੀ ਮੰਦਿਰ ਜੀ ਦੇ, ਜਿਹਦਾ ਕਿ ਥੋੜ੍ਹੇ ਦਿਨ ਪਹਿਲਾਂ ਹੀ ਮੋਦੀ ਸਾਹਿਬ ਨੇ ਉਦਘਾਟਨ ਕੀਤਾ ਹੈਗਾ। ਔਰ ਆਬੂ ਧਾਬੀ ਤੋਂ ਬਾਅਦ ਅਸੀਂ ਦਰਸ਼ਨ ਕਰਨ ਤੋਂ ਪਸ਼ਚਾਤ ਦੁਬਈ ਜਿਹੜਾ ਸ਼ਹਿਰ ਕਾਫੀ ਵਿਸ਼ਵ ਪ੍ਰਯਾਗ ਪ੍ਰਖਿਆਤ ਆ, ਸਾਰੇ ਆਲੀਸ਼ਾਨ ਆਪਣੇ ਕਰਨ ਵਾਸਤੇ ਕਾਫੀ ਫੇਮਸ ਹੈ, ਉਹਦੇ ਵਿੱਚ ਅਸੀਂ ਥੋੜ੍ਹਾ ਚਾਰ ਕੁ ਦਿਨ ਦਾ ਸਾਡਾ ਹੈਗਾ ਉੱਥੇ ਟ੍ਰਿਪ ਦਾ। ਉਸ ਤੋਂ ਬਾਅਦ ਜਿਹੜਾ ਯਾਤਰਾ ਸੱਤ ਤਰੀਕ ਨੂੰ ਵਾਪਿਸ amritsar ਵਾਪਸ ਆਏਗੀ। ਟੋਟਲ ਕੀ ਹੈ, ਪੰਜ ਦਿਨ ਦਾ ਮਤਲਬ ਹੈਗਾ ਟੂਰ, ਤੇ ਛੇਵੇਂ ਦਿਨ ਅਸੀਂ ਘਰ ਵਾਪਸ ਮਤਲਬ amritsar ਆਵਾਂਗੇ ਵਾਪਸ। ਦੇਖੋ ਜੀ, ਇਸ ਟਾਈਮ ਸਾਰੇ ਸੰਸਾਰ ਦੇ ਵਿੱਚ ਰਾਮਮਈ ਹੋਇਆ ਪਿਆ ਸਾਰਾ ਸੰਸਾਰ, ਰਾਮਮਈ ਦੀ ਲਹਿਰ ਚੱਲ ਰਹੀ ਹੈ। ਉਹਦੇ ਸੰਬੰਧ ਵਿੱਚ ਹੀ ਇਸ ਤਰ੍ਹਾਂ ਅਯੋਧਿਆ ਦੇ ਵਿੱਚ ਸਾਡੇ ਇਸ ਟਾਈਮ ਬਹੁਤ ਜ਼ਿਆਦਾ ਲੋਕਾਂ ਦਾ ਉਤਸ਼ਾਹ ਹੈਗਾ ਕਿ ਰਾਮ ਮੰਦਿਰ ਦਾ। ਇਸੇ ਤਰ੍ਹਾਂ ਹੀ ਮੁਸਲਿਮ ਦੇਸ਼ ਦੇ ਵਿੱਚ ਮੰਦਿਰ ਦਾ ਉਤਸ਼ਾਹ ਵੇਖ ਕੇ ਲੋਕਾਂ ਨੇ ਸਾਨੂੰ ਕੀਤਾ ਆਗਰੇ ਕਿ ਤੁਸੀਂ ਇਹਦਾ ਇੱਕ ਟ੍ਰਿਪ ਜਿਹੜਾ ਬਣਾਓ ਕਿ ਜਿਹਦੇ ਆਪਾਂ ਦਰਸ਼ਨ ਕਰ ਸਕੀਏ ਜਾ ਕੇ। ਉਸੇ ਸੰਬੰਧ ਵਿੱਚ ਹੀ ਅੱਜ ਆਪਾਂ ਇਹਨੂੰ ਅੱਜ ਅਮਲੀ ਜਾਮਾ ਪਹਿਨਾਉਣ ਜਾ ਰਹੇ ਹਾਂ, ਔਰ ਬੜੀ ਦੇਰ ਤੋਂ ਇਹਦੀ ਤਿਆਰੀ ਸਾਡੀ ਚੱਲ ਰਹੀ ਸੀਗੀ, ਜੋ ਕਿ ਅੱਜ ਪ੍ਰਭੂ ਪ੍ਰਭੂ ਕਿਰਪਾ ਦੇ ਨਾਲ ਸੰਪੂਰਨ ਹੋਣ ਜਾ ਰਹੀ ਹੈ। ਅੱਗੋਂ ਵੀ ਜੀ ਬਿਲਕੁਲ ਜੀ, ਸ ਜਿਹੜੀ ਜਨਤਾ ਦਾ ਸਹਿਯੋਗ ਸਾਡੇ ਨਾਲ ਹੈਗਾ, ਜੋ ਜਿਸ ਤਰ੍ਹਾਂ ਜਿਸ ਤਰ੍ਹਾਂ ਭਗਤਾਂ ਦਾ ਹੁਕਮ ਹੋਏਗਾ, ਆਰਡਰ ਹੋਏਗਾ, ਉਸੇ ਤਰ੍ਹਾਂ ਹੀ ਅੱਗੋਂ ਚੱਲਦਾ ਰਹੇਗਾ। ਔਰ ਤੁਹਾਨੂੰ ਮੈਂ ਇੱਕ ਹੋਰ ਦੱਸਣਾ ਚਾਹੁੰਦਾ ਬੜਾ ਖਾਸ ਕਿ ਜਿਸ ਤਰ੍ਹਾਂ ਸ਼੍ਰੀਲੰਕਾ ਦੇ ਵਿੱਚ ਸਾਡੇ ਰਮਾਇਣ ਦੇ ਕਾਫੀ ਪਾਤਰ ਜਿਹੜੇ ਜੁੜੇ ਹੋਏ ਆ, ਸਾਡੀ ਜਿਹੜੀ ਨੈਕਸਟ ਜਿਹੜੀ ਆ ਧਾਰਮਿਕ ਯਾਤਰਾ ਉਹ ਸ਼੍ਰੀਲੰਕਾ ਦੇ ਵਿੱਚ ਜਾਏਗੀ।
ਮੇਰਾ ਨਾਂ ਰਾਮਪਾਲ ਜੋ ਸ਼ਰਮਾ ਹੈ ਅਤੇ ਅੱਜ ਅਸੀਂ ਗੋਬਿੰਦ ਯਾਤਰਾ ਸੇਵਾ ਸੰਘ ਵੱਲੋਂ ਆਬੂ ਧਾਬੀ ਦੇ ਵਿੱਚ ਸ਼੍ਰੀ ਰਾਮ ਜੀ ਦਾ ਮੰਦਰ ਦੇਖਣ ਜਾ ਰਹੇ ਹਾਂ। ਸਾਡੇ ਰਿੰਕੂ ਭਾਜੀ ਸਾਨੂੰ ਬੜਾ ਇਸ ਮਾਮਲੇ ਉਕਸਾਇਆ ਸੀ ਅਤੇ ਅਸੀਂ ਕਿਹਾ ਅਸੀਂ ਜ਼ਰੂਰ ਜਾਣਾ। ਉਸ ਤੋਂ ਬਾਅਦ ਅਸੀਂ ਸ਼ਾਰਜਾ, ਦੁਬਈ ਹੁੰਦੇ ਹੋਏ ਵੀਰਵਾਰ ਸ਼ਾਮ ਨੂੰ ਅਸੀਂ ਇੱਥੇ ਆ ਜਾਣਾ। ਅਗਲੀ ਯਾਤਰਾ ਸਾਡੀ ਸ਼੍ਰੀਲੰਕਾ ਦੀ ਹੋਏਗੀ।
ਤੇ ਉਹ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਲੱਗ ਰਿਹਾ ਹੈਗਾ ਕਿ ਫਸਟ ਟਾਈਮ ਅਸੀਂ ਇੰਟਰਨੈਸ਼ਨਲ ਫਲਾਈਟ ਤੇ ਜਾ ਰਹੇ ਹਾਂ, ਆਬੂ ਧਾਬੀ 'ਚ ਰਾਮ ਮੰਦਿਰ ਦੇਖਣ ਵਾਸਤੇ ਜਾ ਰਹੇ ਹਾਂ। ਇਹ ਸਾਡਾ ਬਹੁਤ ਵੱਡਾ ਸੁਭਾਗਿਆ ਹੈ।
ਕਿੰਨੇ ਮੈਂਬਰਾਂ ਦਾ ਗਰੁੱਪ ਗਿਆ ਜੀ?
ਤੇਈ ਮੈਂਬਰ।
ਕਿੰਨੇ ਦਿਨ ਦਾ ਟੂਰ ਹੋਏਗਾ ਜੀ?
ਪੰਜ ਦਿਨ ਦਾ ਟੂਰ ਹੈ।
ਅੱਗੋਂ ਵੀ ਇਸ ਤਰ੍ਹਾਂ ਦੇ ਉਪਰਾਲੇ ਚੱਲਦੇ ਰਹਿਣਗੇ?
ਬਿਲਕੁਲ ਜੀ ਬਿਲਕੁਲ, ਪਰਮਾਤਮਾ ਕਰੇ ਅਸਾਂ ਅੱਗੇ ਟੂਰ ਬਣਦੇ ਰਹਿਣ, ਅਸੀਂ ਜਾਂਦੇ ਜਾਈਏ, ਸਾਨੂੰ ਲੈ ਕੇ ਜਾਂਦੇ ਰਹਿਣ ਸਾਰੇ ਗੋਬਿੰਦ ਸੇਵਾ ਵਾਲੇ।